ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ, ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਸਾਹਿਬ 'ਚ ਆਈਆਂ। ਕਿਧਰੇ ਢਾਡੀ ਉੱਚੀ ਹੇਕਾ ਲਾ ਕੇ ਗਾਵਦੇ, ਕਿਧਰੇ ਢਾਡੀ, ਕਿਧਰੇ ਢਾਡੀ ਉੱਚੀ ਹੇਕਾ ਲਾ ਕੇ ਗਾਵਦੇ, ਮਾਤਾ ਗੁਜਰੀ ਜੀ ਦੇ ਲਾਲ ਦੀਆਂ ਵਡਿਆਈਆਂ। ਸਾਰੇ ਅਨੰਦਪੁਰ ਸਾਹਿਬ ਚ ਜਗਮਗ ਜਗਮਗ ਹੋ ਰਹੀ ਏ ਸੰਗਤੇ, ਚਾਰੇ ਪਾਸੇ ਵੇਖੋ ਹੋਈਆਂ ਨੇ ਰੁਸ਼ਨਾਈਆਂ। ਨੀਲੀਆਂ ਪੀਲੀਆਂ ਪੱਗਾਂ ਬੰਨ੍ਹ ਕੇ ਸਿੰਘ ਦਸ਼ਮੇਸ਼ ਦੇ, ਖੇਡਣ ਹੋਲਾ ਮਹੱਲਾ ਅਨੰਦਪੁਰ ਸਾਹਿਬ ਚ ਆਉਂਦੇ। ਨੀਲੀਆਂ ਪੀਲੀਆਂ ਪੱਗਾਂ ਬੰਨ੍ਹ ਕੇ ਸਿੰਘ ਦਸ਼ਮੇਸ਼ ਦੇ, ਖੇਡਣ ਹੋਲਾ ਮਹੱਲਾ ਅਨੰਦਪੁਰ ਸਾਹਿਬ ਚ ਆਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚੇ ਦਰਬਾਰ ਜਲਵੇੜਾ ਵੱਲੋਂ ਧੰਨ ਧੰਨ ਸ੍ਰੀ ਬਾਬਾ ਇੱਕ ਹਜ਼ਾਰ ਅੱਠ ਸੰਤ ਬਾਬਾ ਪੂਰਨ ਸਿੰਘ ਜੀ ਦੀ ਦਰਬਾਰ ਸੱਚਾ ਦਰਬਾਰ ਜਲਵੇੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡ ਅਜਨੋਹਾ ਦੇ ਨਹਿਰ ਦੇ ਪੁਲ ਤੇ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਸੋ ਅੱਜ ਪ੍ਰਾਰੰਭ ਹੋ ਕੇ ਇਹ ਪਰਸੋਂ ਤੱਕ ਇਹ ਚਾਹ ਪਕੌੜਿਆਂ ਦਾ ਪ੍ਰਬੰਧ ਜਿਹੜਾ ਹੈ ਉਹ ਚੱਲੇਗਾ। ਸੋ ਸਮੂਹ ਸੰਗਤ ਨੂੰ ਸਨਿਮਰ ਬੇਨਤੀ ਹੈ ਕਿ ਜੋ ਵੀ ਮਾਲਕ ਦੇ ਨਾਲ ਸ਼ਰਧਾ ਰੱਖਦਾ, ਉਹ ਆ ਕੇ ਇੱਥੇ ਲੰਗਰ ਛਕਣ ਦੀ ਕਿਰਪਾਲਤਾ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।